ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਉੱਨੀਵਾਂ ਦਿਨ ਹੈ ਪੰਜਾਬ 'ਚ ਹੜ੍ਹ ਆਇਆਂ ਨੂੰ ਔਰ ਸਥਿਤੀ ਹਰ ਰੋਜ਼ ਗੰਭੀਰ ਹੋ ਰਹੀ ਹੈ ਤੇ ਅੱਜ ਹੋਰ ਹੋ ਸਕਦੀ ਹੈ, ਜਿਸ ਤਰੀਕੇ ਨਾਲ ਭਾਖੜਾ ਡੈਮ ਦੇ ਗੇਟ ਨੇ ਜਿਹੜੇ ਦਸ ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ, ਦਸ ਹਜ਼ਾਰ ਕਿਊਸਕ ਪਾਣੀ ਹੋਰ ਛੱਡਿਆ ਜਾ ਰਿਹਾ। ਮੈਂ ਅੱਜ ਜਿਹੜੀ ਗੱਲ ਕਰਨੀ ਹੈ, ਇਕੱਲੀ ਇਹਨਾਂ ਦੀ ਨਹੀਂ ਕਰਨੀ। ਤੁਹਾਨੂੰ ਪਤਾ ਤੁਹਾਨੂੰ, ਜਿਹੜੇ ਤੁਸੀਂ ਮੇਰੇ ਨਾਲ ਜੁੜੇ ਹੋ ਨਾ, ਚਰਚਾ ਪ੍ਰੋਗਰਾਮ ਦੇਖਦੇ ਹੋ ਹਰ ਰੋਜ਼ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਆਉਂਦਾ, ਮੈਂ ਇਹਨਾਂ ਉੱਨੀ ਦਿਨਾਂ 'ਚ ਚੌਦਾਂ ਵਾਰ ਹੜ੍ਹਾਂ ਦੀ ਗੱਲ ਕੀਤੀ ਹੈ ਔਰ ਮੈਂ ਪਿਛਲੇ ਕਈ ਦਿਨਾਂ ਤੋਂ ਅਲੱਗ-ਅਲੱਗ ਐਂਗਲ ਤੋਂ ਗੱਲ ਕੀਤੀ ਹੈ। ਜਿਵੇਂ ਇੱਕ ਦਿਨ ਮੈਂ ਕਿਹਾ ਕਿ ਸਾਡੇ 'ਚ ਵਿਉਂਤਬੰਦੀ ਦੀ ਜਿਹੜੀ ਕਮੀ ਰਹੀ, ਮਿਸਮੈਨੇਜਮੈਂਟ, ਇਹ ਤਾਂ ਇਹ ਨਹੀਂ ਗੱਲ ਕਹਿੰਦੇ ਕਿ ਇਹ ਤਾਂ ਕੁਦਰਤ ਦਾ ਕਹਿਰ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਤੇ ਸਾਰੇ ਨਾਰਥ ਇੰਡੀਆ 'ਚ ਆਏ ਨੇ ਫਲੱਡ, ਆਪਾਂ ਕਹੀਏ ਕਿ ਜੀ ਇਹ ਆਮ ਆਦਮੀ ਪਾਰਟੀ ਦੀ ਦੇਣ ਹੈ, ਨਹੀਂ, ਬਿਲਕੁਲ ਨਹੀਂ, ਕੁਦਰਤ ਦਾ ਕਹਿਰ ਹੈ, ਪਰ ਮਿਸਮੈਨੇਜਮੈਂਟ ਵੀ ਹੈ, ਵਿਉਂਤਬੰਦੀ ਦੀ ਕਮੀ ਵੀ ਹੈ, ਮੈਂ ਇਹ ਗੱਲ ਕਹੀ ਸੀ, ਇਮਾਨਦਾਰੀ ਦੀ ਵੀ ਕਮੀ ਹੈ, ਇਹ ਵੀ ਗੱਲ ਵਿੱਚ ਆਈ। ਦੂਜੀ ਗੱਲ ਮੈਂ ਜਿਵੇਂ ਅੱਜ ਕਿਹਾ ਵੀ ਚਲੋ ਹੁਣ ਆ ਗਏ ਹੜ੍ਹ, ਨਹੀਂ ਰੋਕ ਸਕਦੇ, ਪਰ ਆ ਜਿਹੜੇ ਤੁਸੀਂ V I P ਉੱਥੇ ਤੁਰੇ ਫਿਰਦੇ ਹੋ, ਇਹਨਾਂ ਦਾ ਕੀ ਫਾਇਦਾ? ਕੀ ਇਹ ਰਾਹਤ ਕਾਰਜ ਜਿਹੜੇ ਨੇ ਉਹ ਉਹਨਾਂ ਨੂੰ ਤੁਸੀਂ ਤੇਜ਼ੀ ਲਿਆਉਂਦੇ ਹੋ ਉਹਨਾਂ 'ਚ ਜਾਂ ਰੁਕਾਵਟ ਪਾਉਂਦੇ ਹੋ? ਮਤਲਬ ਗਵਰਨਰ ਸਾਹਿਬ ਜਾਂਦੇ ਨੇ, ਗਵਰਨਰ ਸਾਹਿਬ ਨਾਲ ਪ੍ਰੋਟੋਕੋਲ ਇਹ ਕਹਿੰਦਾ ਡੀ ਸੀ ਪੀ ਹੋਊਗਾ ਜੀ, ਡੀ ਜੀ ਪੀ ਜਾਂ ਜਿਹੜਾ ਐਸ ਐਸ ਪੀ ਜਾਂ ਡੀ I ਜੀ, ਸਾਰੇ ਪੁਲਿਸ ਅਫਸਰ, ਸਾਰੇ ਅਮਲਾ ਫੈਲਾ ਹੋਊਗਾ, ਲਿਫਾਫਾ ਇੱਕ ਫੜਾਉਣਾ ਉਹਨਾਂ ਨੇ, ਫਿਰ ਕਾਹਦੇ ਲਈ ਅਸੀਂ ਕੰਮ ਰੁਕ ਗਏ ਨਾ ਜਿਹੜੇ ਲੋਕਾਂ ਨੇ ਕਰਨੇ ਸੀ? ਤੇ ਕਿਉਂ ਕਰਦੇ ਹਾਂ ਅਸੀਂ, ਕੀ ਦਿਖਾਉਣਾ ਚਾਹੁੰਦੇ ਹਾਂ ਅਸੀਂ? ਬਹੁਤ ਸਾਰੇ ਮੈਂ ਇਹ ਅੱਜ ਪ੍ਰੋਗਰਾਮ ਕੀਤਾ ਸੀ ਕਿ ਦਿਖਾਵਾ ਹੈ ਜਾਂ ਇਹਦੇ ਪਿੱਛੇ ਸਿਆਸਤ ਹੈ, ਮਜਬੂਰੀ ਹੈ ਇਹਨਾਂ ਦੀ, ਸਿਆਸੀ ਲੋਕਾਂ ਦੀ, ਜਾਂ ਮਤਲਬ ਇਹ ਡਰਾਮਾ ਹੀ ਹੈ, ਫੋਟੋ ਫੋਟੋ ਸੈਸ਼ਨ ਹੈ, ਪਬਲਿਸਿਟੀ ਹੈ, ਕੁਛ ਤਾਂ ਹੈ ਨਾ ਇਹਨਾਂ 'ਚ। ਇਸ ਤਰ੍ਹਾਂ ਦੀਆਂ ਮੈਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਪਿਛਲੇ ਦਿਨ ਹੀ ਮੈਨੂੰ ਇੱਕ ਰਿਪੋਰਟ ਪੜ੍ਹਨ ਨੂੰ ਮਿਲੀ ਜਿਹਦੇ 'ਚ ਫਿਰ ਮੈਨੂੰ ਗੱਲ ਕਰਨੀ ਪੈ ਗਈ ਇੱਕ ਪ੍ਰੋਗਰਾਮ 'ਚ ਕਿ ਇਹ ਮਿਸਮੈਨੇਜਮੈਂਟ ਇੰਨੀ ਜ਼ਿਆਦਾ ਹੋਈ ਆਮ ਆਦਮੀ ਪਾਰਟੀ ਵੱਲੋਂ, ਉਹਦਾ ਕਾਰਨ ਇਹ ਸੀ ਕਿ ਹਰਿਆਣਾ ਦਿੱਲੀ ਦੀਆਂ ਇਲੈਕਸ਼ਨ ਸੀ। ਤੁਸੀਂ ਕਹੋਗੇ ਜੀ ਦਿੱਲੀ ਦੀਆਂ ਇਲੈਕਸ਼ਨ ਨਾਲ ਸਾਡੇ ਇਸ ਹੜ੍ਹਾਂ ਦਾ ਕੀ ਲਿੰਕ ਹੈ? ਮੈਂ ਉਹਦੀ ਗੱਲ ਪਹਿਲਾਂ ਕਰ ਲੈਂਦਾ, ਫਿਰ ਆਪਾਂ ਅੱਗੇ ਵਧਦੇ ਹਾਂ। ਦੇਖੋ ਗੱਲ ਇਹ ਹੋਈ, ਪਹਿਲਾਂ ਤਾਂ ਮੈਂ ਉਹੀ ਅਪੀਲ ਕਰ ਲਾਂ ਤੁਹਾਨੂੰ ਜਿਹੜੀ ਮੈਂ ਅਕਸਰ ਕਰਦਾ, ਯਾਦ ਹੀ ਕਰਾਉਣਾ ਹੁੰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਬਹੁਤ ਵਾਰ ਤੁਸੀਂ ਨਵੇਂ ਜੁੜਦੇ ਹੋ, ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰ ਲਓ ਜੀ। ਇਸ ਅਪੀਲ ਤੋਂ ਬਾਅਦ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਪੰਜ ਜੂਨ ਨੂੰ ਮੀਟਿੰਗ ਹੁੰਦੀ ਹੈ ਕਿਹਦੀ, ਇਸ ਹੜ੍ਹਾਂ ਨੂੰ ਲੈ ਕੇ, ਪੰਜ ਜੂਨ ਦੋ ਹਜ਼ਾਰ ਪੱਚੀ ਨੂੰ।
ਤੇ ਬਾਈ ਤਰੀਕ ਨੂੰ ਮੌਨਸੂਨ ਆ ਜਾਂਦੀ ਹੈ। ਮੌਨਸੂਨ ਨੂੰ ਬਚਾਉਣ ਦੀ ਮੀਟਿੰਗ ਪੰਜ ਜੂਨ ਨੂੰ ਹੁੰਦੀ ਹੈ, ਤਾਂ ਔਨ ਰਿਕਾਰਡ ਹੈ ਨਾ। ਤੇ ਜਿਹਦੇ 'ਚ ਪੈਸਾ, ਜਿਹਦੇ 'ਚ ਸਾਰੇ ਪ੍ਰਬੰਧ ਕਰਨੇ ਹੁੰਦੇ ਨੇ, ਯਾਨੀ ਪੰਜ ਜੂਨ ਤੇ ਕਿੰਨੇ ਦਿਨ ਬਾਈ ਜੂਨ ਦੇ? ਸਤਾਰਾਂ ਦਿਨ। ਸਤਾਰਾਂ ਦਿਨ 'ਚ ਕੀ ਹੋ ਜੂ ਜੀ? ਸਤਾਰਾਂ ਦਿਨ 'ਚ ਤਾਂ ਤੁਹਾਡੇ ਪੈਸੇ ਨਹੀਂ, ਫੰਡ ਨਹੀਂ ਨਿਕਲਦੇ, ਇੱਕ ਅਫਸਰ ਦੱਸ ਰਿਹਾ ਸੀ। ਤੇ ਤੁਸੀਂ ਮੀਟਿੰਗ ਤੇ ਪਹਿਲਾਂ ਕੌਣ ਕਰਦਾ? ਪਹਿਲਾਂ ਵੀ ਰਿਕਾਰਡ। ਹੁਣ ਨਾ ਤਾਂ ਮੈਂ ਮੈਂ ਤਾਂ ਪਹਿਲੇ ਕਹਿ ਚੁੱਕਿਆ ਵੀ ਇਹ ਕੋਈ ਇਹ ਤਾਂ ਕੁਦਰਤ ਦੀ ਗੱਲ ਹੈ, ਲੇਕਿਨ ਕੁਦਰਤ ਦੇ ਕੁਝ ਕੰਟਰੋਲ ਵੀ ਤਾਂ ਸਾਡੇ ਹੱਥ 'ਚ ਹੁੰਦਾ। ਨੁਕਸਾਨ ਤਾਂ ਅਸੀਂ ਘਟਾ ਸਕਦੇ ਹਾਂ। ਮੈਂ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਜਿਹੜੇ ਬੰਦੇ ਤਾਸ਼ ਖੇਡਦੇ ਨੇ, ਤਾਸ਼ ਦੀ ਪੱਤੇ ਤਾਂ ਸਭ ਨੂੰ ਬਰਾਬਰ ਵੰਡੇ ਜਾਂਦੇ ਨੇ, ਲੇਕਿਨ ਉਹਨਾਂ ਨੂੰ ਖੇਡਣਾ ਕਿਵੇਂ ਹੈ, ਰੰਗ ਦੇ ਪੱਤੇ ਦਾ ਇਸਤੇਮਾਲ ਕਿਵੇਂ ਤੇ ਕਦੋਂ ਕਰਨਾ ਹੈ, ਇਹ ਤਾਂ ਬੰਦੇ ਦੇ ਹੱਥ ਹੈ। ਤੋ ਇਸੇ ਤਰੀਕੇ ਨਾਲ ਕੁਦਰਤ ਜੋ ਕਰਦੀ ਹੈ, ਅਸੀਂ ਕਿਵੇਂ ਬਚਣਾ ਹੈ, ਕਿੰਨਾ ਘੱਟ ਨੁਕਸਾਨ ਕੀਤਾ ਜਾ ਸਕਦਾ, ਇਹ ਤਾਂ ਸਾਡੇ ਹੱਥ ਹੈ। ਤਾਂ ਹੁਣ ਪੰਜ ਜੂਨ ਨੂੰ ਮੀਟਿੰਗ, ਸਤਾਰਾਂ ਦਿਨਾਂ 'ਚ ਕੀ ਹੋ ਜਾਊਗਾ ਜੀ? ਤੇ ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ, ਉਹ ਵੀ ਦੇਖ ਲਓ। ਦੇਖੋ ਜੀ, ਪ੍ਰਕਾਸ਼ ਸਿੰਘ ਬਾਦਲ ਇਹ ਮੀਟਿੰਗਾਂ ਕਰਦਾ ਸੀ ਫਰਵਰੀ ਤੇ ਮਾਰਚ ਦੇ ਵਿੱਚ, ਔਰ ਫਰਵਰੀ ਮਾਰਚ ਦੇ ਵਿੱਚ ਮੀਟਿੰਗਾਂ ਕਰਕੇ ਡਿਊਟੀਆਂ ਲਾ ਦਿੰਦਾ ਸੀ। ਉਹਨਾਂ ਦਾ ਜਨਮੇਜਾ ਸਿੰਘ ਸੇਖੋਂ ਸੀ ਉਸ ਵੇਲੇ ਮੰਤਰੀ ਇਸ ਮਹਿਕਮੇ ਦਾ, ਤੇ ਜਿਵੇਂ ਅੱਜ ਕੱਲ੍ਹ ਬਰਿੰਦਰ ਗੋਇਲ ਹੈ। ਤੋ ਇਹ ਆਫਤ ਪ੍ਰਬੰਧਨ ਜਿਹੜਾ ਹੈ ਉਹ ਫਰਵਰੀ 'ਚ, ਤੇ ਉਹ ਤਾਂ ਹੁਣ ਇਹ ਵੀ ਦਾਅਵਾ ਕਰਦੇ ਨੇ, ਸਾਨੂੰ ਭੇਜਦੇ ਸੀ ਵੀ ਜਾ ਕੇ ਦੇਖੋ ਡੀਸਿਲਟਿੰਗ ਹੋ ਗਈ ਕਿ ਨਹੀਂ, ਸਾਫ਼ ਹੋ ਗਏ ਗਰੇ ਜਿਹੜੇ ਡਰੇਨ ਕਿ ਨਹੀਂ ਹੋਏ। ਚਲੋ ਇਹ ਤਾਂ ਨਾ ਆਪਦੇ ਬੰਦੇ ਦੀ ਪ੍ਰਸ਼ੰਸਾ ਕਰਨੀ ਹੈ, ਮੀਟਿੰਗ ਤਾਂ ਔਨ ਰਿਕਾਰਡ ਹੈ ਵੀ ਉਦੋਂ ਹੁੰਦੀ ਹੈ। ਤੇ ਇਸ ਤਰ੍ਹਾਂ ਹੀ ਕਾਂਗਰਸ ਦੇ ਵੇਲੇ ਹੋਇਆ, ਇੱਕ ਮੀਟਿੰਗ ਸ਼ਾਇਦ ਮਈ 'ਚ ਹੋਈ ਹੈ, ਬਾਕੀ ਉਹ ਵੀ ਜਿਹੜੀ ਹੈ ਉਦੋਂ ਪਹਿਲਾਂ ਕਰ ਲੈਂਦੇ ਸੀ ਮਾਰਚ ਅਪ੍ਰੈਲ 'ਚ। ਤੋ ਇਹ ਇੱਕ ਤਾਂ ਲੇਟ ਹੋ ਗਏ। ਹੁਣ ਤੁਸੀਂ ਇੱਥੇ ਗੱਲ ਤੁਹਾਡੇ ਸਮਝ ਆ ਜੂ, ਲੇਟ ਕਿਉਂ ਹੋ ਗਏ? ਜਾਂ ਤਾਂ ਤਜਰਬੇ ਦੀ ਕਮੀ ਵੀ ਵਿੱਚ ਮੀਟਿੰਗ ਵੀ ਕਰ ਲੈਂਦੇ, ਜ਼ਿਆਦਾ ਇਹ ਸੀ ਕਿ ਦਿੱਲੀ ਦੀ ਇਲੈਕਸ਼ਨ ਸੀ, ਸਾਰੇ ਦਿੱਲੀ ਦੀ ਇਲੈਕਸ਼ਨ 'ਚ ਲੱਗੇ ਹੋਏ ਸੀ, ਉਹ ਬਿਜ਼ੀ ਹੋ ਗਏ ਤੇ ਫਿਰ ਲੇਟ ਕੀਤੀ, ਤੇ ਲੇਟ ਦੇ ਨਾਲ ਜੋ ਬਾਕੀ ਤਾਂ ਚਲੋ ਵਿਰੋਧੀ ਧਿਰਾਂ ਤਾਂ ਇਲਜ਼ਾਮ ਲਾਉਂਦੀਆਂ ਨੇ। ਤੇ ਇਹ ਜਿਹੜਾ ਇਹਨਾਂ ਦਾ ਸੀਚੇਵਾਲ ਹੈ, ਸੰਤ ਬਲਬੀਰ ਸਿੰਘ ਸੀਚੇਵਾਲ, ਉਹ ਤਾਂ ਰਾਜ ਸਭਾ ਦਾ ਮੈਂਬਰ ਇਹਨਾਂ ਵੱਲੋਂ ਹੈ ਨਾ, ਉਹ ਵੀ ਕਹਿੰਦਾ ਜੀ ਡੀਸਿਲਟਿੰਗ ਨਹੀਂ ਹੋਈ, ਕਹਿੰਦਾ ਇਸ ਕਰਕੇ ਵੱਡਾ ਨੁਕਸਾਨ ਹੋਇਆ। ਤੋ ਸਿਲਟ ਤਾਂ ਡਰੇਨ ਤਾਂ ਸਾਫ਼ ਕਰਨੇ ਚਾਹੀਦੇ ਨੇ, ਤਾਂ ਨਹੀਂ ਕੀਤੇ ਗਏ ਨਾ। ਇਹ ਹੁਣ ਇਹਦੇ ਚ ਕੀ ਇਹ ਮਿਸਮੈਨੇਜਮੈਂਟ, ਸਾਰਾ ਹੁਣ ਇੱਕ ਸੌ ਸਤਾਰਾਂ ਜਿਹੜੇ ਹੈ ਕਿਲੋਮੀਟਰ ਮੇਰਾ ਖਿਆਲ ਹੈ ਸੜਕ ਹੈ, ਇੱਕ ਸੌ ਸਤਾਰਾਂ ਜੇ ਮੈਂ ਗਲਤ ਨਾ ਹੋਵਾਂ ਤਾਂ ਤਾਂ ਉਹਦੇ 'ਚ ਜਿਹੜੀ ਤੁਸੀਂ ਬੰਨ੍ਹ, ਕਿੰਨੇ ਬੰਨ੍ਹ ਨੇ ਤੁਸੀਂ ਦੇ, ਉਹ ਪੱਕੇ ਹੋ ਜਾਂਦੇ ਨੇ, ਉਹ ਥਾਂ ਥਾਂ ਤੇ ਟੁੱਟ ਰਹੇ ਨੇ। ਅੱਜ ਦਾ ਇੱਕ ਹੋਰ ਵੀ ਨੁਕਸਾਨ ਹੋ ਗਿਆ, ਉਹ ਲੁਧਿਆਣੇ ਦੇ ਕੋਲ ਸਤਲੁਜ ਵਾਲਾ ਟੁੱਟ ਗਿਆ, ਪਾੜ ਪੈ ਗਿਆ, ਸਾਲਾਸਰ ਜਿਹੜਾ ਹੈ। ਤੋ ਇਹ ਸਾਰਾ ਇਹ ਇਹ ਕੰਮ ਤਾਂ ਆਪ ਕਰ ਸਕਦੇ ਸੀ ਨਾ, ਆਪਾਂ ਨਹੀਂ ਕਰ ਰਹੇ। ਇਹ ਹੈ ਮੇਨ ਤਾਂ, ਯਾਨੀ ਬੰਨਾਂ ਨੂੰ ਪੱਕਾ ਕਰਨਾ ਔਰ ਜਿਹੜੀ ਡਰੇਨ ਦੀ ਸਫਾਈ ਕਰਨਾ, ਇਹ ਪਹਿਲਾਂ ਹੋ ਸਕਦਾ ਸੀ। ਕਿਸ਼ਤੀਆਂ ਦਾ ਪ੍ਰਬੰਧ ਪਹਿਲਾਂ ਹੋ ਸਕਦਾ ਸੀ, ਉਹਦੀ ਬੜੀ ਜ਼ਰੂਰਤ ਹੁੰਦੀ ਹੈ ਕਿਸ਼ਤੀਆਂ ਦੇ ਪ੍ਰਬੰਧ। ਪਤਾ ਹੁੰਦਾ ਵੀ ਆਏ ਵਾਰ ਤੇਈ 'ਚ ਤਾਂ ਆ ਕੇ ਹਟਿਆ। ਬਾਕੀ ਪ੍ਰਬੰਧ ਦਵਾਈਆਂ ਦਾ, ਕਿਸ਼ਤੀਆਂ ਦਾ, ਜੇ ਲੋੜ ਪਵੇ ਆ ਥੈਲੇ ਵੀ ਨਹੀਂ ਸੀ ਮਿਲੇ ਪਿਛਲੀ ਵਾਰ ਤਾਂ ਮਿੱਟੀ ਦਾ, ਇਹ ਸਾਰਾ ਕੁਝ ਕਰਨਾ ਚਾਹੀਦਾ ਸੀ, ਮਾਈਨਿੰਗ ਰੋਕਣੀ ਚਾਹੀਦੀ ਸੀ। ਨਹੀਂ, ਇਹ ਸਾਰਾ ਮੈਨ ਮੇਡ ਹੈ ਜਿਹੜਾ ਇੰਡੀਅਨ ਐਕਸਪ੍ਰੈਸ ਨੇ ਇਹ ਦਿੱਤੀ ਹੈ ਰਿਪੋਰਟ, ਜਿਹਦਾ ਮੈਂ ਹਵਾਲਾ ਦਿੱਤਾ ਤੁਹਾਨੂੰ ਵੀ ਐਂ ਗੜਬੜ ਹੋਈ ਹੈ ਵਿਉਂਤਬੰਦੀ ਦੀ। ਚਲੋ ਖੈਰ, ਹੁਣ ਵਿਉਂਤਬੰਦੀ ਦੀ ਮੈਂ ਇਹ ਗੱਲ ਕੀਤੀ ਹੈ ਤਾਂ ਹੁਣ ਵੀ ਕਰ ਰਿਹਾ। ਹਾਲਾਂਕਿ ਮੈਨੂੰ ਲੱਗਿਆ ਕਿ ਚੰਗੀ ਗੱਲ ਕੀਤੀ ਹੈ ਇਸ ਗੱਲ ਨੂੰ ਸੁਣ ਕੇ। ਕੱਲ੍ਹ ਮੈਂ ਜ਼ੋਰਦਾਰ ਢੰਗ ਨਾਲ ਇਹ ਗੱਲ ਉਠਾਈ ਸੀ ਕਿ ਠੱਗੀਆਂ ਵੱਜ ਰਹੀਆਂ ਨੇ, ਇਮਾਨਦਾਰੀ ਦੀ ਕਮੀ ਹੈ। ਪੰਜਾਬ ਤਾਂ ਜਦੋਂ ਸੰਕਟ ਆਉਂਦਾ ਉਹ ਤਾਂ ਉੱਠ ਖੜਦੇ ਨੇ, ਹੋਰਾਂ ਲਈ ਚਲੇ ਜਾਂਦੇ ਨੇ, ਤਾਂ ਪੰਜਾਬੀਆਂ ਦੇ ਸੰਕਟ ਹੈ। ਖਾਲਸਾ ਏਡ ਥਾਂ ਥਾਂ ਤੇ ਜਾਂਦੀ ਹੈ, ਜਿਹੜਾ ਮਰਜ਼ੀ ਦੇਸ਼ ਹੋਵੇ, ਯੂਨਾਈਟਿਡ ਸਿੱਖਸ ਉਹਨੇ, ਹੋਰ ਕਈ ਫਾਊਂਡੇਸ਼ਨ ਨੇ, ਹੇਮਕੁੰਟ ਫਾਊਂਡੇਸ਼ਨ, ਐਸ ਜੀ ਪੀ ਸੀ, ਸਾਰੇ ਲੱਗੇ ਹੋਏ ਨੇ ਨਾ। ਤੋ ਇਹ ਕੋਈ ਸਾਨੂੰ ਕੋਈ ਇਹਦੇ ਨਹੀਂ ਕਿ ਰੋਟੀ ਰਾਟੀ ਦੀ ਕੋਈ ਪ੍ਰੋਬਲਮ ਹੈ ਪੰਜਾਬੀਆਂ ਨੂੰ। ਹੁਣ ਪ੍ਰੋਬਲਮ ਫਿਰ ਕੀ ਹੈ? ਪ੍ਰੋਬਲਮ ਪਸ਼ੂਆਂ ਦੇ ਚਾਰੇ ਦੀ ਪ੍ਰੋਬਲਮ, ਹੋਰ ਨੇ, ਹੋਰ ਮੰਗਾਂ ਨੇ ਸਾਡੀਆਂ। ਪਸ਼ੂਆਂ ਤੋਂ ਇਲਾਵਾ ਵੀ ਤਾਂ ਮੱਛਰ, ਮੱਛਰਦਾਨੀਆਂ, ਲਾਈਟ ਨਹੀਂ ਹੈ। ਅੱਜ ਇੱਕ ਬੋਟ ਖੜੀ ਦੇਖੀ ਮੈਂ, ਕਹਿੰਦੇ ਪੁੱਛਿਆ, ਕਹਿੰਦੀ ਡੀਜ਼ਲ ਨਹੀਂ ਹੈ। ਹੁਣ ਡੀਜ਼ਲ ਤੋਂ ਬਿਨਾਂ ਕਿਵੇਂ ਚਲਾਉਂਗੇ ਤੁਸੀਂ? ਜਨਰੇਟਰ ਨਹੀਂ ਚੱਲਦੇ। ਜਿਹੜੀ ਹੁਣ ਇਹ ਕੌਣ ਦੱਸੇ ਵੀ ਕਿਹਨੂੰ ਕੀ ਜ਼ਰੂਰਤ ਹੈ? ਕੋਈ ਨੋਡਲ ਅਫਸਰ ਨਹੀਂ। ਤੇ ਫਿਰ ਬਹੁਤ ਸਾਰੇ ਠੱਗ ਆ ਗਏ, ਬੇਈਮਾਨ ਲੋਕ ਬੜੇ ਨੇ ਸਾਡੇ। ਮਤਲਬ ਕੋਈ ਉੱਥੇ ਖੜ੍ਹ ਜਾਂਦੀਆਂ ਨੇ ਬੀਬੀਆਂ, ਮੈਨੂੰ ਇਹ ਦੱਸਿਆ ਸਰਦਾਰ ਦਲਬੇਗ ਸਿੰਘ ਨੇ, ਕਹਿੰਦੇ ਵੀ ਉਹਨਾਂ ਦਾ ਕੰਮ ਹੈ, ਉਹ ਤੋਂ ਉੱਥੇ ਖੜ੍ਹ ਕੇ ਜਿਹੜਾ ਵੀ ਆਉਂਦਾ ਥੈਲੀ ਆਟੇ ਦੀ ਰੱਖੀ, ਬੱਚੇ ਨੂੰ ਕਿਹਾ ਘਰੇ ਰੱਖਿਆ, ਆਪ ਫੇਰ ਮੰਗਣ ਲੱਗ ਜਾਂਦੇ ਨੇ। ਉਹ ਤਾਂ ਇਕੱਠਾ ਕਰ ਰਹੇ ਸਾਲ ਸਾਲ ਦਾ। ਔਰ ਲੋਕਾਂ ਦਾ ਇਹ ਆ, ਉਹ ਪਿੰਡਾਂ 'ਚ ਨਹੀਂ ਜਾਂਦੇ, ਫੋਟੋ ਖਿਚਾਉਣ ਆਉਂਦੇ ਨੇ। ਇਹ ਵੀ ਮੈਂ ਅੱਜ ਕੀਤਾ। ਤੁਸੀਂ ਮੈਨੂੰ ਦੱਸੋ, ਇਹ ਜਿਹੜੇ ਲੋਕ ਜਾਂਦੇ ਨੇ ਉੱਥੇ, ਕੋਈ ਦਿਲੋਂ ਜਾਂਦਾ, ਕੋਈ ਸਿਆਸਤ ਕਰਨ ਜਾਂਦਾ, ਕੋਈ ਫੋਟੋ ਖਿਚਾਉਣ ਜਾਂਦਾ, ਮਦਦ ਕਰਨ ਕਿੰਨੇ ਜਾਂਦੇ ਨੇ? ਮੈਂ ਅੱਜ ਇੱਕ ਖਬਰ ਦੇਖ ਰਿਹਾ ਸੀ, ਕਹਿੰਦੇ ਜੀ ਮਨਕੀਰਤ ਔਲਖ ਪੰਜ ਕਰੋੜ ਦੇਊ। ਉਹਨੇ ਐਲਾਨ ਕੀਤਾ, ਟਰੈਕਟਰ ਤੇ ਬੈਠੇ ਨੇ। ਤਿੰਨ ਵਾਰੀ ਇਹਨੇ ਕਿਹਾ ਪ੍ਰੀਤ ਟਰੈਕਟਰ ਵਾਲਾ ਮੇਰਾ ਭਰਾ, ਆਪਾਂ ਪ੍ਰੀਤ ਵਾਲੇ ਠੀਕ ਕਰ ਦੇਣਗੇ। ਉਹ ਭਾਈ ਤੁਸੀਂ ਐਡਵਰਟਾਈਜ਼ਮੈਂਟ ਕਰਨੀ ਹੈ ਪ੍ਰੀਤ ਦੀ, ਤੁਸੀਂ ਤੁਸੀਂ ਉੱਥੇ ਕੋਈ ਮੌਕਾ ਨਹੀਂ ਛੱਡਦੇ। ਇਹੀ ਗੱਲ ਉੱਧਰ ਹੈ। ਉਹ ਸੁਖਪਾਲ ਖਹਿਰਾ ਹੈ, ਸੁਖਪਾਲ ਖਹਿਰੇ ਦੀ ਵਿਰੋਧੀ ਧਿਰ ਚਾਹੇ ਹੋਵੇ, ਲੇਕਿਨ ਉਹਦਾ ਅੱਜ ਜਿਹੜਾ ਅੰਦਾਜ਼ ਸੀ ਬਿਲਕੁਲ ਵੱਖਰਾ ਸੀ ਭਾਸ਼ਣ ਦੇ ਰਿਹਾ ਸੀ। ਤਾਂ ਕਹਿੰਦਾ ਭਗਵੰਤ ਮਾਨ ਦਾ ਤੁਸੀਂ ਦੇਖੋ ਨਟੰਕੀ, ਉਹ ਕੁੜੀ ਆਈ ਸੁਰਖੀ ਬਿੰਦੀ ਲਾ ਕੇ ਬੀਬੀ ਦੇ ਨਾਲ ਰੋ ਰਿਹਾ, ਦੂਜੇ ਦਿਨ ਲੋਕਾਂ ਨੇ ਕੱਢ ਲਿਆ। ਸੋ ਅੱਜ ਕੱਲ੍ਹ ਦਾ ਮੀਡੀਆ ਦਾ ਜ਼ਮਾਨਾ ਵੀ ਤਾਂ ਇਹਨਾਂ ਦੀ ਪਾਰਟੀ ਦੀ ਹੈ। ਇਹ ਸਾਰਾ ਡਰਾਮਾ ਸੀ। ਕੱਲਾ ਬੈਠਾ ਰੋਟੀ ਖਾ ਰਿਹਾ, ਫੋਟੋ ਖਿੱਚ ਲਈ। ਜਹਾਜ਼ ਤੋਂ ਸਿੱਟਦੇ ਦੀ ਫੋਟੋ ਪਾਣੀ 'ਚ ਡਿੱਗ ਰਿਹਾ, ਮੈਂ ਜਹਾਜ਼ ਦੇ ਚੱਲਿਆ ਤੁਹਾਨੂੰ ਆਪਣਾ। ਇਹ ਫੋਟੋ ਸੈਸ਼ਨ ਹੁੰਦਾ, ਕਿੰਨਾ ਕੁ ਸੱਚ ਹੈ ਜੀ? ਅਸੀਂ ਫੋਟੋ ਖਿਚਾਉਣ ਜਾਂਦੇ ਉੱਥੇ, ਬਹੁਤ ਸਾਰੇ ਲੋਕ ਫੋਟੋ ਖਿਚਾਉਣ ਹੀ ਜਾਂਦੇ ਨੇ। ਆ ਮੇਰੇ ਕੋਲ ਹੁੰਦਾ, ਅਸੀਂ ਗਏ ਸੀ ਜੀ ਉੱਥੇ, ਮੈਂ ਕਿਹਾ ਸੇਵਾ ਕਰਨ ਗਏ ਸੀ, ਨਹੀਂ ਆਈ ਖਬਰ ਤਾਂ ਕੀ ਹੋ ਗਿਆ, ਜ਼ਰੂਰੀ ਹੈ ਖਬਰ ਲਾਉਣੀ। ਪਹੁੰਚੇ ਚੱਕ ਕੇ ਉੱਤੇ ਜਿਉਂ ਪਾਣੀ 'ਚ ਤੁਰ, ਫਿਰ ਅੱਜ ਉਹ ਵੀ ਫਿਰ ਰਿਹਾ ਸੀ ਸ਼ਿਵ ਸਿੰਘ ਸ਼ਿਵਰਾਜ ਸਿੰਘ ਚੌਹਾਨ। ਤੇ ਸ਼ਿਵਰਾਜ ਚੌਹਾਨ ਭਾਈ ਜੇ ਤੂੰ ਆਇਆ ਤੇ ਫਿਰ ਕੁਛ ਦੇ ਕੇ ਜਾ। ਕਹਿੰਦਾ ਨਹੀਂ, ਮੈਂ ਤਾਂ ਜਾ ਕੇ ਰਿਪੋਰਟ ਦੇਣੀ ਹੈ ਮੋਦੀ ਸਾਹਿਬ ਨੂੰ। ਉਹ ਭਾਈ ਮੰਤਰੀ ਜੀ, ਰਿਪੋਰਟਾਂ ਤਾਂ ਮੋਦੀ ਸਾਹਿਬ ਕੋਲ ਪਹਿਲਾਂ ਹੀ ਨੇ, ਕਿੰਨੀਆਂ ਅਦਾਰੇ ਕੰਮ ਕਰਦੇ ਨੇ। ਤੁਸੀਂ ਰਿਪੋਰਟ ਦੇਣੀ ਹੈ, ਤੁਹਾਨੂੰ ਰਿਪੋਰਟ ਦਿੱਤੀ ਹੈ ਗਵਰਨਰ ਸਾਹਿਬ ਨੇ, ਕਟਾਰੀਆ ਸਾਹਿਬ ਨੇ ਔਰ ਗੁਲਾਬ ਚੰਦ ਕਟਾਰੀਆ ਨੇ ਏਅਰਪੋਰਟ ਤੇ। ਉਧਰੋਂ ਮੋਦੀ ਸਾਹਿਬ ਨੇ ਰਿਪੋਰਟ ਲੈ ਲਈ ਮਾਨ ਸਾਹਿਬ ਤੋਂ ਫੋਨ ਕਰਕੇ, ਅਮਿਤ ਸ਼ਾਹ ਨੇ ਵੀ ਰਿਪੋਰਟ ਲੈ ਲਈ, ਮੀਡੀਆ ਵੀ ਰਿਪੋਰਟ ਦੇ ਰਿਹਾ। ਇਹ ਕੀ ਹੋ ਰਿਹਾ? ਕੁਛ ਨਹੀਂ ਦੇਖਣਾ। ਮੈਂ ਤਾਂ ਜਾ ਕੇ ਦੱਸ ਦੂੰ ਜੀ, ਮੈਂ ਤਾਂ ਮੋਦੀ ਸਾਹਿਬ ਨੇ ਭੇਜਿਆ। ਔਰ ਨਾਲੇ ਗ੍ਰਹਿ ਮੰਤਰਾਲੇ ਦੀ ਟੀਮ ਆਈ ਹੋਈ ਹੈ ਔਰ ਰਜੇਸ਼ ਗੁਪਤਾ ਦੀ ਅਗਵਾਈ 'ਚ, ਸੰਯੁਕਤ ਸਕੱਤਰ ਜਿਹੜਾ ਗ੍ਰਹਿ ਮੰਤਰਾਲੇ ਦਾ, ਉਹਨੇ ਕੀ ਕਰਨਾ? ਉਹਨੇ ਤਾਂ ਰਿਪੋਰਟ ਦੇਣੀ ਹੈ। ਫਿਰ ਤੁਸੀਂ ਕੀ ਕਰਨਾ ਹੈ? ਹੋਰ ਤਾਂ ਹੋਰ ਛੱਡੋ, ਜਿਹਦਾ ਕੋਈ ਸੁਣਿਆ ਨਾ ਕੋਈ ਹੁਣ ਉਹ ਦਿੱਲੀ ਦਾ ਮੁੱਖ ਮੰਤਰੀ ਹੈ ਨਾ ਕੁਛ। ਤੇ ਪਹਿਲਾਂ ਜਾਣਾ ਸੀ ਮਾਨ ਸਾਹਿਬ ਨਾਲ ਮੁੱਖ ਮੰਤਰੀ, ਉਹ ਕਹਿੰਦਾ ਮੈਂ ਤਾਂ ਬਿਮਾਰ ਹੋ ਗਿਆ ਭਾਈ। ਤੇ ਉਹ ਤੋਂ ਬਾਅਦ ਚਲਿਆ ਗਿਆ ਇੱਥੇ ਅਮਨ ਅਰੋੜਾ ਨੂੰ ਲੈ ਕੇ ਕੇਜਰੀਵਾਲ। ਉਹ ਦੂਜੇ ਪਾਸੇ ਸ਼ਾਮ ਦਾਮ ਦੰਡ ਭੇਦ, ਉਹ ਵੀ ਇੱਕ ਦਿਨ ਲਾ ਗਿਆ ਹਾਜ਼ਰੀ। ਰਾਘਵ ਚੱਢਾ ਵੀ ਲੱਸੀ ਵੰਡ ਗਿਆ। ਉਹ ਭਾਈ ਇਹ ਸਾਰਾ ਕੁਛ ਇਹ ਕੀ ਹੈ? ਇਹ ਤੁਸੀਂ ਦੱਸਣਾ ਕਿ ਇਹ ਸਿਆਸਤ ਹੈ, ਇਹ ਮਦਦ ਹੈ, ਇਹ ਫੋਟੋ ਸੈਸ਼ਨ ਹੈ, ਇਹ ਪਬਲਿਸਿਟੀ ਹੈ। ਸਾਰੇ ਤਾਂ ਜਿਹੜੇ ਵੀ ਜਾਂਦੇ ਨੇ ਟਰੈਕਟਰਾਂ ਤੇ ਇੱਧਰ ਉੱਧਰ, ਫੋਟੋਗ੍ਰਾਫਰ ਨਾਲ ਵੀਡੀਓਗ੍ਰਾਫਰ ਨਾਲ ਲੈ ਕੇ ਜਾਂਦੇ ਨੇ, ਤਾਂ ਕਿ ਮੈਂ ਲੋਕਾਂ ਨੂੰ ਪਤਾ ਲੱਗੇ, ਸੋਸ਼ਲ ਮੀਡੀਆ ਤੇ ਪੈ ਜੇ ਵੀ ਅਸੀਂ ਗਏ ਸੀ। ਖਬਰਾਂ ਨੂੰ ਪ੍ਰੈਸ ਨੋਟ ਆਉਂਦੇ ਨੇ, ਫਿਰ ਉਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਮਾਨ ਸਾਹਿਬ ਨੇ ਸੜਕ ਤੇ ਬੈਠ ਕੇ ਰੋਟੀ ਖਾਧੀ, ਮਾਨ ਸਾਹਿਬ ਭਾਵੁਕ ਹੋ ਗਏ।
ਮੈਂ ਜੇ ਗਿਆਨੀ ਰਘਬੀਰ ਸਿੰਘ ਦੇ ਭਾਵੁਕ ਹੋਣ ਨੂੰ ਕਹਿ ਸਕਦਾ ਵੀ ਬਹੁਤ ਗਲਤ ਗੱਲ ਕੀਤੀ ਹੈ। ਜਿਹੜੀ ਕੌਮ ਤੁਸੀਂ ਕਹਿੰਦੇ ਬੜੀ ਬਹਾਦਰ ਕੌਮ ਹੈ, ਉਹ ਰੋਂਦੇ ਚੰਗੇ ਲੱਗਦੇ ਨੇ? ਉਹਨਾਂ ਦੇ ਜਥੇਦਾਰ, ਉਹਨਾਂ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ? ਤੋ ਇਹ ਇਹੀ ਗੱਲ ਸੁਖਪਾਲ ਖਹਿਰਾ ਕਹਿ ਰਿਹਾ ਸੀ, ਪਰ ਚਲੋ ਸੁਖਪਾਲ ਖਹਿਰਾ ਵਿਰੋਧੀ ਧਿਰ ਦਾ, ਉਹ ਤਾਂ ਕਹਿੰਦਾ ਵੀ ਇਹ ਜਾਣ ਬੁੱਝ ਕੇ ਕੀਤਾ। ਉਹ ਭਾਈ ਇੰਦਰ ਦੇਵਤਾ ਨੂੰ ਵੀ ਮੋਦੀ ਸਾਹਿਬ ਨੇ ਬੁਲਾ ਲਿਆ। ਗੱਲ ਤਾਂ ਇਹ ਹੈ, ਕਹਿੰਦੇ ਜੀ ਜਾਣ ਬੁੱਝ ਕੇ ਇਹਨਾਂ ਨੇ ਆਰਥਿਕ ਜਿਹੜਾ ਤੌਰ ਤੇ ਮਾਰਨਾ ਸੀ ਪੰਜਾਬੀਆਂ ਨੂੰ, ਉਹ ਤਾਂ ਕੁੱਟ ਕੇ ਮਾਰ ਨਹੀਂ ਸਕੇ। ਇੱਕ ਸੁਖਪਾਲ ਖਹਿਰੇ ਦਾ ਦੀ ਥਿਉਰੀ ਹੈ ਕਿ ਪਹਿਲਾਂ ਪਾਣੀ ਇਕੱਠਾ ਕਰ ਲਓ, ਫਿਰ ਇਕੱਠਾ ਛੱਡ ਦਿਓ। ਨਹੀਂ, ਇਹ ਗੱਲ ਤਾਂ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਜੋ ਮੌਸਮ ਦਾ ਹਾਲ ਦੱਸ ਰਹੇ ਸੀ ਤੇ ਮੈਨੇਜਮੈਂਟ, ਉਹ ਤਾਂ ਮੈਂ ਕਹਿ ਹੀ ਰਿਹਾ ਕਿ ਮਿਸਮੈਨੇਜਮੈਂਟ ਤਾਂ ਹੋਈ ਹੈ। ਜਿਹੜੇ ਵਿਉਂਤਬੰਦੀ 'ਚ ਕਮੀ ਤਾਂ ਪਹਿਲਾਂ ਹੀ ਦੱਸ ਰਿਹਾ ਹੋਈ ਹੈ, ਇਹਦਾ ਕੋਈ ਦੋ ਰਾਵਾ ਹੀ ਨਹੀਂ ਵੀ ਇੱਥੇ ਗੜਬੜ ਹੋਈ ਹੈ। ਲੇਕਿਨ ਇਸ ਸਾਰੇ ਦੇ ਵਿੱਚ ਜਦੋਂ ਕਿ ਲਗਾਤਾਰ ਅਸੀਂ ਇੰਨੇ ਵਾਰ ਦੇਖ ਚੁੱਕੇ ਹਾਂ, ਹੁਣ ਤਾਜ਼ਾ ਤੇਈ 'ਚ ਦੇਖਿਆ, ਅਠਾਸੀ ਤੋਂ ਲੈ ਕੇ ਹੁਣ ਤੱਕ ਅਸੀਂ ਅਸੀਂ ਆਪਦੀ ਸੁਰਤ 'ਚ ਇਹ ਵੱਡਾ ਜਿਹੜਾ ਫਲੱਡ ਦੇਖਿਆ, ਤਾਂ ਉਹਦੇ 'ਚ ਪਹਿਲ ਆਪਾਂ ਰਸਤੇ 'ਚ ਕੀ ਕੀਤਾ? ਤੇਈ ਤੋਂ ਬਾਅਦ ਮੈਂ ਪਟਿਆਲੇ 'ਚ ਫਲੱਡ ਦੇਖਿਆ ਜੀ, ਮੇਰੇ ਮੈਂ ਚਾਰ ਪੰਜ ਦਿਨ ਫਲੱਡ 'ਚ ਰਿਹਾ, ਕੁਛ ਨਹੀਂ ਹੋਇਆ। ਉਹ ਤੋਂ ਬਾਅਦ ਜੇ ਐਕਤੀ ਹਾਲ ਤੱਕ ਤਾਂ ਨਹੀਂ ਆਇਆ, ਕਾਰਨ ਕਿ ਇਹਦਾ ਖੁਦਾ ਜਾਣਦਾ, ਰੱਬ ਜਾਣਦਾ, ਵਾਹਿਗੁਰੂ ਜਾਣਦਾ ਕਿ ਇਹਨਾਂ ਨੂੰ ਬਚਾਉਣਾ ਭਾਈ ਤੇਈ 'ਚ ਇਹਨਾਂ ਦਾ ਕਰਤਾ, ਲੇਕਿਨ ਨਾਲ ਵਾਲਾ ਫੇਰ ਹੋ ਗਿਆ, ਘੱਗਰ ਫੇਰ ਵੱਧ ਗਈ, ਚਾਰ ਥਾਵਾਂ ਤੋਂ ਖਤਰੇ ਦੇ ਉੱਤੇ ਹੈ। ਪਟਿਆਲੇ ਦੇ ਬਾਈ ਤੇਈ ਪਿੰਡ ਤਾਂ ਅੱਜ ਹੋ ਚੁੱਕੇ ਨੇ, ਕੋਈ ਪਤਾ ਨਹੀਂ। ਸੋ ਇਸ ਸਾਰੇ ਹਾਲਾਤ ਦੇ ਵਿੱਚ ਦੋ ਤਿੰਨ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਮੈਂ ਕੋਈ ਪੋਲੀਟੀਕਲ ਬੰਦਾ ਤਾਂ ਹੈ ਨਹੀਂ, ਮੈਂ ਤਾਂ ਇਹ ਕਹਿਣਾ ਵੀ ਲੋਕ ਉਹਨਾਂ ਨੂੰ ਤਾਂ ਸਲਾਮ ਕਰੋ, ਇਹਦੇ 'ਚ ਕੋਈ ਦੋ ਲੋਕ ਸੰਕਟ 'ਚ ਇੱਕ ਦੂਜੇ ਦੀ, ਸਾਡੇ ਧਾਰਮਿਕ ਡੇਰੇ ਕਹਿ ਲਓ, ਗੁਰਦੁਆਰੇ ਔਰ ਜਿਹੜੇ ਐਨ ਜੀ ਓਜ਼ ਔਰ ਕਲਾਕਾਰ ਵੀ ਆਏ ਨੇ, ਸਾਰਾ ਕੁਛ ਹੈ। ਇਹਦੇ 'ਚ ਸੱਚ ਬਹੁਤ ਜ਼ਰੂਰੀ ਹੈ ਇਹ ਦੱਸਣਾ ਕਿ ਉਹਨਾਂ ਨੂੰ ਉਹਨਾਂ ਦੀ ਸ਼ਾਬਾਸ਼, ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਪਰ ਇਹ ਸਭ ਕੁਛ ਹਾਲੇ ਖਤਮ ਨਹੀਂ ਹੋਇਆ। ਦਿਲਜੀਤ ਦੋਸਾਂਝ ਦੀ ਗੱਲ ਮੈਨੂੰ ਚੰਗੀ ਲੱਗੀ ਅੱਜ। ਉਹ ਕਹਿੰਦਾ ਅਸੀਂ ਜ਼ਖਮੀ ਹੋ ਗਏ, ਹਾਰੇ ਨਹੀਂ। ਉਹਦੀ ਇਹ ਦੂਜੀ ਗੱਲ ਉਦੋਂ ਵੀ ਵਧੀਆ ਵੀ ਇਹ ਤਾਂ ਸ਼ੁਰੂਆਤ ਹੈ, ਇਹ ਤਾਂ ਆਪਾਂ ਫਲੱਡ ਤੋਂ ਬਚਣ ਤੋਂ ਬਾਅਦ ਜਿਹੜਾ ਨੁਕਸਾਨ ਹੁੰਦਾ ਹੈ, ਮੁੜ ਵਸੇਬੇ ਦਾ ਜਿਹੜਾ ਕੰਮ ਹੈ, ਉਹ ਤੇ ਹੋਣਾ ਸਾਰਾ ਕੁਛ, ਉਹਦੇ ਲਈ ਤਿਆਰ ਹੋਣਾ ਚਾਹੀਦਾ ਸਾਨੂੰ, ਉਹ ਜ਼ਿਆਦਾ ਜ਼ਰੂਰੀ ਹੈ। ਉਹਦੇ ਲਈ ਇਕੱਠੇ ਹੋ, ਉਹਦੇ 'ਚ ਸਾਰੇ ਅੱਗੇ ਆਉਣ, ਪਰ ਉਹਦੇ 'ਚ ਕੋਈ ਤਾਲਮੇਲ ਤਾਂ ਹੋਵੇ। ਮੈਨੂੰ ਲੱਗਿਆ ਕੱਲ੍ਹ ਸੁਣ ਲਈ ਗੱਲ ਭਗਵੰਤ ਮਾਨ ਨੇ ਸਾਡੀ, ਤੇ ਉਹਨੇ ਅੱਜ ਐਲਾਨ ਕੀਤਾ ਬਿਮਾਰ ਭਗਵੰਤ ਮਾਨ ਨੇ ਐਕਸ ਕਮੈਂਟ ਪਾ ਕੇ ਕਿ ਹਰ ਇੱਕ ਪਿੰਡ 'ਚ ਅਸੀਂ ਇੱਕ ਅਫਸਰ, ਨੋਡਲ ਅਫਸਰ ਬਣਾਵਾਂਗੇ। ਇਹੀ ਤਾਂ ਅਸੀਂ ਕਹਿੰਦੇ ਸੀ ਕਿ ਤੁਸੀਂ ਨੋਡਲ ਅਫਸਰ ਬਣਾਓ, ਲੋਕਾਂ ਨੂੰ ਪੁੱਛੋ ਉਹਨਾਂ ਨੂੰ ਕੀ ਚਾਹੀਦਾ, ਉਹਦੇ ਮੁਤਾਬਕ ਤੁਸੀਂ ਰਾਹਤ ਸਮੱਗਰੀ ਦਿਓ, ਫਿਰ ਗੱਲ ਜਿਹੜੀ ਹੈ ਸਹੀ ਥਾਂ ਤੇ ਜਾਊ। ਸੋ ਜੇ ਆਪਾਂ ਅੱਜ ਦੀ ਇਸ ਵੀਡੀਓ ਨੂੰ ਸਮ ਅਪ ਕਰਨਾ ਹੋਵੇ ਤਾਂ ਇਹਦੇ ਦੋ ਹੀ ਤਰੀਕੇ ਮੈਨੂੰ ਨਜ਼ਰ ਆ ਰਹੇ ਨੇ। ਇੱਕ ਤਾਂ ਕਿ ਸਥਿਤੀ ਗੰਭੀਰ ਹੈ, ਸਤਲੁਜ 'ਚ ਵੀ ਆ ਗਿਆ, ਪਹਿਲਾਂ ਬਿਆਸ ਤੇ ਰਾਵੀ 'ਚ ਡੁੱਬਿਆ, ਹੁਣ ਸਤਲੁਜ ਵੀ ਹੋ ਗਿਆ, ਘੱਗਰ ਵੀ ਹੋ ਗਿਆ, ਨੁਕਸਾਨ ਵੱਧ ਸਕਦਾ। ਇੱਕ ਗੱਲ। ਨੰਬਰ ਦੋ, ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀ ਆਈ ਪੀਜ਼ ਨੂੰ, ਆਪਦੀਆਂ ਸਿਕਿਉਰਟੀਆਂ ਲੈ ਕੇ ਆਪਦੇ ਘਰ ਬੈਠੋ, ਨਾ ਜਾਓ ਉੱਥੇ, ਫੋਟੋਆਂ ਖਿਚਾ ਲਈਆਂ ਜਿੰਨੀਆਂ ਖਿਚਾਉਣੀਆਂ, ਲੋਕਾਂ ਨੂੰ ਰਾਹਤ ਦੇ ਲੈਣ ਦਿਓ। ਲੋਕ ਤੁਹਾਡੇ ਮਗਰ ਆ ਜਾਂਦੇ ਆ, ਪੁਲਿਸ ਡਿਊਟੀਆਂ ਲਾਓ, ਆਪਦੇ ਐਡਮਿਨਿਸਟ੍ਰੇਟਰ ਜਿਹੜੇ ਬਣਾਓ, ਡੀ ਸੀ ਅੱਗੇ ਕੰਮ ਕਰਦੇ ਨੇ, ਹੋਰ ਕਰਨ ਦਿਓ ਉਹਨਾਂ ਨੂੰ। ਜੇ ਤੁਸੀਂ ਜਾਂਦੇ ਹੋ ਫਿਰ ਡੀ ਸੀ ਤੁਹਾਡੇ ਮਗਰ ਲੱਗ ਜਾਂਦੇ ਨੇ, ਕੰਮ ਜਿਹੜਾ ਹੋਣਾ ਹੁੰਦਾ ਉਹ ਨਹੀਂ ਹੁੰਦਾ, ਪੈਂਡਿੰਗ ਹੋ ਜਾਂਦਾ। ਤੀਜੀ ਗੱਲ, ਕੋਈ ਸਪੈਸ਼ਲ ਪੈਕੇਜ ਦੇ ਦਿਓ ਮੋਦੀ ਸਾਹਿਬ, ਬਥੇਰੇ ਬੰਦੇ ਭੇਜਤੇ, ਨੱਡਾ ਸਾਹਿਬ ਕਹਿੰਦੇ ਨੇ ਪੰਜਾਬ ਨਾਲ ਖੜ੍ਹੇ ਆ, ਅਮਿਤ ਸ਼ਾਹ ਪੰਜਾਬ ਨਾਲ ਖੜ੍ਹਾ, ਤੁਸੀਂ ਪੰਜਾਬ ਨਾਲ ਖੜ੍ਹੇ ਹੋ, ਇਸ ਤੋਂ ਖੜ੍ਹੇ ਦਾ ਕੀ ਮਤਲਬ ਹੈ? ਦੱਸੋ ਦਿੱਤਾ ਕੀ ਹੈ ਤੁਸੀਂ? ਮੁੜ ਵਸੇਬੇ ਲਈ ਕੀ ਦੇ ਰਹੇ ਹੋ? ਹੁਣ ਫੌਰੀ ਪੈਕੇਜ ਕੀ ਦਿੱਤਾ ਪੰਜਾਬ ਨੂੰ? ਇਹਦੀ ਲੋੜ ਹੈ। ਛੱਡੋ ਤੁਸੀਂ ਕੌਣ ਰਾਜ ਕਰ ਰਿਹਾ, ਭਗਵੰਤ ਮਾਨ, ਇਹ ਵਿਰੋਧੀ ਧਿਰਾਂ ਤੇ ਛੱਡ ਦਿੰਦੇ ਆ। ਆਮ ਲੋਕਾਂ ਨੇ ਕਿਵੇਂ ਉੱਭਰਨਾ ਇਸ ਸਾਰੇ ਉੱਭਰ ਜਾਣਗੇ, ਦਿਓ ਨਾ ਦਿਓ ਤਾਂ ਵੀ ਉੱਭਰ ਜਾਣਗੇ, ਇਹ 'ਚ ਨਹੀਂ ਗੱਲ ਹੈ ਤੁਹਾਡੇ। ਇਹ ਪੰਜਾਬ ਹੈ, ਇਹ ਇਹਨੇ ਬੜੇ ਹੋਰ ਬੜਾ ਕੁਝ ਦੇਖਿਆ, ਹੁਣ ਵੀ ਇਹ ਸੰਕਟ 'ਚੋਂ ਉੱਭਰ ਜਾਊਗਾ। ਲੇਕਿਨ ਤੁਸੀਂ ਜੇ ਉੱਠੋਗੇ ਤਾਂ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਨਾਲ ਖੜ੍ਹੇ ਹਾਂ, ਤੇ ਨਾਲ ਖੜੋਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਲੋਕ ਤਾਂ ਲੱਗੇ ਨੇ, ਲੋਕ ਤਾਂ ਥੋੜ੍ਹੀ ਥੋੜ੍ਹੀ ਗੱਲ ਤੇ ਲੱਗੇ। ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਕਹਿੰਦੇ ਜੀ ਮੈਂ ਮਜ਼ਦੂਰ ਹਾਂ, ਮੈਂ ਪੰਜ ਸੌ ਰੁਪਇਆ ਦੇਣਾ ਜੀ, ਮੈਂ ਕਿੱਥੇ ਦੇਵਾਂ? ਜਾਣੀ ਲੋਕ ਤਾਂ ਐਂ ਆ। ਮੈਨੂੰ ਫਿਰ ਉਹ ਕਹਾਣੀ ਯਾਦ ਆ ਗਈ ਉਹੀ ਜਿਹੜੀ ਉਹ ਜੰਗਲ ਨੂੰ ਅੱਗ ਵਾਲੀ, ਵੀ ਜੰਗਲ ਨੂੰ ਅੱਗ ਲੱਗੀ ਹੈ, ਇੱਕ ਚਿੜੀ ਪਾਣੀ ਪਾ ਕੇ ਬੁਝਾ ਰਹੀ ਹੈ, ਬਾਕੀ ਹੱਸਦੀਆਂ ਨੇ ਵੀ ਤੇਰੇ ਚੁੰਝ ਦੇ ਪਾਣੀ ਨਾਲ ਅੱਗ ਬੁਝੂ। ਉਹ ਕਹਿੰਦੀ ਇਹ ਤਾਂ ਮੈਨੂੰ ਵੀ ਪਤਾ ਨਹੀਂ ਬੁਝਣੀ, ਪਰ ਜਦੋਂ ਵੀ ਕਦੇ ਇਤਿਹਾਸ ਲਿਖਿਆ ਗਿਆ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਹੋਊਗਾ। ਸੋ ਅੱਗ ਬੁਝਾਉਣ ਵਾਲੇ ਬਣੀਏ ਆਪਾਂ ਸਾਰੇ। ਸਰਕਾਰਾਂ ਨੂੰ ਕਹਿਣੇ ਆ, ਜੇ ਮੰਨਦੀਆਂ ਨੇ ਠੀਕ ਹੈ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਉੱਭਰ ਜਾਵਾਂਗੇ ਸੰਕਟ 'ਚ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।